ਆ ਜਾਓ। ਕਿਹੜੀ ਢੇਰੀ ਆ ਇਹ ਆ?
ਫੋਟੋ ਕਾਲੀ ਆ ਜਾਂਦੀ ਜੀ ਉਸ ਸਾਈਡ ਆ ਜਾਓ।
ਹੈਂ,
ਚਾਹੀਦਾ ਗਿਆਰਾਂ ਪੰਜ ਹੈ ਜੀ।
ਕੌਣ ਹੈ ਕਿਸਾਨ, ਕੌਣ ਹੈ?
ਆ ਤਾਂ ਆ ਖੜੇ ਆ ਜੀ ਵੀਰ ਸਿੰਘ।
ਅੱਛਾ, ਤੁਹਾਡੀ ਆ। ਵਾਹ ਜੀ ਵਾਹ, ਬਹੁਤ ਵਧੀਆ ਕਣਕ ਹੈ ਜੀ।
ਹਾਂਜੀ,
ਹਾਂ, ਬਹੁਤ ਵਧੀਆ ਕਣਕ ਹੈ। ਹਾਂ, ਹਾਂ। ਕੌਣ ਹੈ ਆੜ੍ਹਤੀ, ਕੌਣ ਹੈ?
ਆੜ੍ਹਤੀ
ਅੱਛਾ, ਤੁਹਾਡਾ ਹੈ? ਅੱਛਾ ਅੱਛਾ ਅੱਛਾ, ਅੱਛਾ, ਵਧੀਆ ਵਧੀਆ। ਕਿਹੜੀ ਇੱਥੇ ਏਜੰਸੀ ਕਿਹੜੀ ਹੈ?
ਚਾਰ ਏਜੰਸੀਆਂ ਸਰ, ਚਾਰ ਜੀ।
ਚਾਰੇ ਏਜੰਸੀਆਂ ਵਾ ਤੇ ਪਨਗਰੇਨ ਅਰਜੋਤ ਨੂੰ ਬਾਈ ਮਾਰ ਸਰ, ਚਾਰੇ ਏਜੰਸੀਆਂ ਵਾ, ਲਗਭਗ ਪੰਜ ਲੱਖ ਦੀ ਆਮ ਆਮਦ ਹੈ ਸਰ ਇੱਥੇ।
ਹਾਂ,
ਇਹ ਇੰਸਪੈਕਟਰ ਸਾਹਿਬ ਜੀ ਪਨਗਰੇਨ ਦੇ।
ਤੁਹਾਡੇ ਕੋਲ।
ਹਾਂਜੀ,
ਅੱਛਾ, ਬਾਰਦਾਨਾ ਆ ਗਿਆ?
ਆ ਗਿਆ ਸਰ, ਕੱਲ ਦੇ ਭੇਜਤਾ ਜੀ।
ਕੋਈ ਮੰਡੀ ਦੇ ਵਿੱਚ ਸਮੱਸਿਆ?
ਕੋਈ ਸਮੱਸਿਆ ਨਹੀਂ ਸਰ, ਕੋਈ ਚੱਕਰ
ਕੋਈ
ਠੀਕ ਹੈ,
ਵਧੀਆ ਹੋ ਜੂਗਾ ਸਰ, ਕੋਈ ਗੱਲ
ਨਹੀਂ, ਕੋਈ ਨਹੀਂ, ਫਿਲਹਾਲ ਠੀਕ ਠਾਕ ਹੈ।
ਆੜ੍ਹਤੀ ਸਾਰੇ ਆ ਗਏ ਆ, ਕੋਈ ਸਮੱਸਿਆ ਤਾਂ ਨਹੀਂ ਮੰਡੀ 'ਚ?
ਨਹੀਂ ਜੀ, ਨਹੀਂ ਨਹੀਂ, ਕੋਈ ਸਮੱਸਿਆ ਨਹੀਂ।
ਠੀਕ ਆ।
ਹਾਂਜੀ ਹਾਂਜੀ
ਸ਼ੈੱਡਾਂ ਦਾ ਤਾਂ ਫਾਇਦਾ, ਦੋ ਸ਼ੈੱਡ ਬਣੇ ਹੈ।
ਹਾਂਜੀ ਹਾਂਜੀ ਦੋ ਦਾ ਹੋਰ ਤੁਹਾਨੂੰ ਆਖਿਆ ਜੀ ਬੇਨਤੀ।
ਹਾਂ, ਬਾਕੀ ਇਹਨਾਂ ਪਾਣੀ ਧਾਨੀ ਦੋ ਦਾ ਹੋਰ ਬਣ ਜਾਣਾ।
ਹਾਂਜੀ,
ਪਾਣੀ ਧਾਨੀ ਦਾ ਬਾਕੀ ਕੀਤਾ ਕਿੱਥੇ? ਮੈਡਮ ਸੈਕਟਰੀ ਕਿੱਥੇ?
ਹਾਂਜੀ ਸਰ, ਹਾਂਜੀ ਹਾਂਜੀ।
ਇਹ ਤਾਂ ਇਹ ਤਾਂ ਆਪਾਂ ਇੱਥੇ ਕੀਤਾ ਬਾਥਰੂਮਾਂ ਦਾ ਪਾਣੀ ਵਗੈਰਾ ਦਾ।
ਹਾਂਜੀ ਸਰ, ਕੀਤਾ।
ਅਗਲੇ ਦਾ ਖਿਆਲ ਰੱਖਣਾ ਬਿਜਲੀ ਦਾ, ਪਾਣੀ ਦਾ।
ਠੀਕ ਠੀਕ ਹੈ ਸਰ।
ਬਾਰ-ਬਾਰ ਆਉਣਾ ਮੰਡੀਆਂ 'ਚ, ਸੀਐਮ ਸਾਹਿਬ ਦਾ ਹੁਕਮ ਹੈ, ਠੀਕ ਹੈ ਨਾ?
ਠੀਕ ਹੈ ਜੀ ਸਰ।
ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਕਿਸਾਨਾਂ ਨੂੰ, ਇੰਨੀ ਵੀ ਪ੍ਰੋਬਲਮ ਨਹੀਂ ਆਉਣੀ ਚਾਹੀਦੀ, ਨਾ ਆੜ੍ਹਤੀਆਂ ਨੂੰ, ਨਾ ਕਿਸਾਨਾਂ ਨੂੰ, ਨਾ ਮਜ਼ਦੂਰਾਂ ਨੂੰ।
ਠੀਕ ਹੈ ਸਰ। ਠੀਕ ਹੈ ਜੀ।
ਖਿਆਲ ਰੱਖਣਾ ਪੂਰਾ, ਠੀਕ ਹੈ ਨਾ? ਹਾਂ, ਜਦੋਂ ਸਰ ਕੋਈ ਪ੍ਰੋਬਲਮ ਆਵੇ ਦੱਸਣਾ, ਉਸੇ ਵੇਲੇ ਫੋਨ ਕਰਨਾ। ਚੇਅਰਮੈਨ ਸਾਹਿਬ ਨੂੰ ਕਹੋ, ਸੈਕਟਰੀ ਸਾਹਿਬ ਆਪਣੇ ਨਵੇਂ ਆਏ ਆ ਭੈਣ ਜੀ, ਐਦਾਂ ਨੂੰ ਦੱਸੋ। ਅੱਛਾ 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 ਅੱਛਾ, ਦੇਖ ਲਓ ਬਬਲੂ ਭਾਜੀ, ਹੁਣ ਵਿੱਚ ਹੀ ਸ਼ਾਮ ਨੂੰ ਪੈਸੇ ਹੈਂ ਲੈ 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 ਦੇ ਲੈ। ਸ਼ਾਮ ਦਾ ਪ੍ਰਬੰਧ ਕੀਤਾ ਜੇ, ਵੇਖ ਲਓ ਕਿੱਥੇ ਜਾਂਦੇ ਹੁੰਦੇ ਆ ਮੰਡੀ, ਮਾਲ ਸੁੱਟ ਕੇ ਆਉਣਾ, ਠੀਕ ਦੀ ਆੜ੍ਹਤੀ ਨਾਲ ਹਿਸਾਬ ਕਰਨਾ, ਫੇਰ ਜਾ ਕੇ ਤੇ ਮਹੀਨੇ ਬਾਅਦ ਪੈਸੇ ਪੈਣੇ। ਹੁਣ ਦੇਖੋ ਕਿੱਦਾਂ ਆ। ਨਹੀਂ ਨਹੀਂ, ਮੇਰਾ ਖਿਆਲ ਮੌਸਮ ਠੀਕ ਰਹੂਗਾ। ਪੰਜ ਸੱਤ ਦਿਨ ਦੀ ਗੱਲ ਹੈ, ਪੰਜਾਂ ਸੱਤਾਂ ਦਿਨਾਂ 'ਚ ਹੋ ਵੇਲ ਜਾਣਾ। ਹਾਂ, ਹੁਣ ਤਾਂ ਬਹੁਤ ਵਧੀਆ ਸਿਸਟਮ ਹੈ।
ਦਸ ਦਿਨ ਬਸ ਹੈ ਜੀ, ਦਸ
ਝਾੜ ਵੀ ਵੱਧ ਝਾੜ।
ਝਾੜ ਝਾੜ।
ਹੈ ਝਾੜ ਵੀ ਐਤਕਾ ਠੀਕ ਹੈ, ਐਤਕਾ ਬਾਬੇ ਦੀ ਕਿਰਪਾ ਸਾਰੀ। ਹਾਂ, ਸੋ ਜੇ ਕੋਈ ਪ੍ਰੋਬਲਮ ਹੋਈ ਵਾਲਾ ਸਾਹਿਬ ਤੇ ਦੱਸਿਓ। ਹਾਂ, ਤੁਸੀਂ ਇਸ ਇਲਾਕੇ ਦੇ ਵੱਡੇ ਜਰਨਲਿਸਟ ਹੈ, ਕੋਈ ਸਮੱਸਿਆ ਹੋਈ ਮੰਡੀ, ਮੇਨ ਮੰਡੀ ਆ ਆਪਣੀ। ਹਾਂ, ਠੀਕ ਹੈ ਨਾ? ਹਾਂ ਹਾਂ, ਆਪਣੇ ਵੱਲੋਂ ਤਾਂ ਅਸੀਂ ਪੂਰਾ ਕੀਤਾ ਪ੍ਰਬੰਧ, ਫੇਰ ਵੀ ਕਿਤੇ ਕਮੀ ਰਹਿ ਜਾਏ ਤੇ ਦੱਸਣਾ। ਹਾਂ, ਪਹਿਲਾਂ ਉਹਦਾ ਕਰਾਓ, ਫਿਰ ਆਓ ਜੀ ਜ਼ਿਮੀਂਦਾਰ ਦਾ ਕਰੋ। ਲਓ ਜੀ, ਲਓ।
ਤੁਸੀਂ ਕਰੋ ਜੀ ਪਹਿਲੋਂ।
ਨਾ ਨਾ ਨਾ, ਪਹਿਲਾਂ ਤੁਸੀਂ ਲਓ, ਤੁਹਾਡੀ ਸਰੋਪਾ ਪਾਓ ਵੀ।
ਸਰੋਪਾ ਫੜਾਓ ਇੱਕ, ਆ ਪਾ ਦਿਓ ਜੀ।
ਆ ਲਓ, ਆ ਜਾਓ, ਆ ਜਾਓ, ਆ ਜਾਓ।
ਸੋ ਨਿਹਾਲ
ਕਿੱਥੇ ਆ ਆੜ੍ਹਤੀ ਨੂੰ ਪਾਈਏ ਇੱਕ ਹਜ਼ਾਰ? ਆਓ ਜੀ, ਆਓ ਆਓ ਸਰ, ਆਓ ਆਓ, ਆੜ੍ਹਤੀ ਸਿੰਘ ਨੂੰ ਪਾਈਏ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਿੱਥੇ ਨੇ ਚੇਅਰਮੈਨ ਸਾਹਿਬ? ਆਓ ਆਓ, ਤੁਹਾਡਾ ਕੰਮ ਹੈ ਮੰਡੀ ਦਾ ਚੱਕਰ ਲਾ ਕੇ ਰੱਖਣਾ। ਆ ਜਾਓ।
ਸਰਪੰਚ ਸਾਹਿਬ ਆਏ ਸੀ, ਕਿੱਥੇ ਨੇ?
ਪ੍ਰਧਾਨ ਸਾਹਿਬ, ਇੰਸਪੈਕਟਰ ਸਾਹਿਬ ਸਾਰੇ ਗਏ ਸੀ ਜੀ। ਸਾਰੇ ਗਏ।
ਹਾਂ, ਸਾਰੇ ਤ- ਤਗੜੇ ਹੋ ਕੇ ਸਾਰਾ ਕੰਮ ਕਰ।
ਹਾਂ ਸਾਰਾ ਜੀ, ਕੋਈ ਗੱਲ ਹੀ ਨਹੀਂ ਗੀ, ਗੁਰੂ ਰਾਮਦਾਸ ਦੀ
ਆਓ, ਆਓ। ਕਿੱਥੇ ਆ? ਭੈਣ ਜੀ ਕਿੱਥੇ ਆ? ਆਓ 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 ਜੀ ਭੈਣ ਜੀ, ਆਓ ਜਾਓ, ਆਓ ਜਾਓ, ਆਓ ਜਾਓ।
ਤੁਹਾਡੀ ਕਿਰਪਾ ਜੀ ਸਾਰੀ।
ਸਰਪੰਚ ਸਾਹਿਬ ਵੀ ਆ ਗਏ ਜੀ।
ਆ ਗਏ? ਆ ਜਾਓ, ਆ ਜਾਓ ਸਰਪੰਚ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਸਰ, ਆ ਜਾਓ।
ਇਹਨਾਂ ਦਾ ਸਾਰਾ ਪਿੰਡ ਕੰਮ ਆ, ਪਿੰਡ ਦੀ ਮੰਡੀ ਆ।
ਨਾ ਨਾ, ਕੋਈ ਨਹੀਂ, ਆ ਲਓ।
ਬੋਲੇ ਸੋ ਨਿਹਾਲ। ਆ ਲਓ ਜੀ ਮੰਤਰੀ ਜੀ ਤੁਸੀਂ।
ਕੋਈ ਨਹੀਂ, ਕੋਈ ਨਹੀਂ, ਬਸ ਠੀਕ।
ਬੋਲੇ ਸੋ ਨਿਹਾਲ।
ਤੁਹਾਡਾ ਭੇਜਿਆ ਉਦੋਂ ਵੀ ਬਣ ਜਾਣਾ।
ਠੀਕ ਹੈ ਜੀ।
ਤਿੰਨ ਸ਼ੈੱਡ ਹੋ ਗਏ ਤੇ ਫਿਰ ਮਾਲਾ ਮਾਲ ਹੋ ਜਾਣੀ। ਅੱਜ ਦੋ ਅਜਨਾਲੇ ਦੇ ਮਨਜ਼ੂਰ ਹੋ ਗਏ, ਇੱਕ ਚਮਿਆਰੀ ਦਾ, ਹੁਣ ਤੁਹਾਡੀ ਵਾਰੀ ਹੈ। ਅਵਾਨਾ ਦੇ ਵੀ ਹੋ ਜਾਣੇ ਮਨਜ਼ੂਰ।
ਨਹੀਂ, ਇੱਥੇ ਵੀ ਦੋ ਹੀ ਕਰ ਦਿਓ ਨਾ, ਇੱਕ ਆਉਂਦਾ ਇੱਕ ਹੋਰ ਕਰਾ ਦਿਓ, ਕ- ਬਰਾਬਰ ਹੋ ਜਾਣਗੇ ਨਾ।
ਥਾਂ ਥਾਂ ਬੜਾ ਜੀ ਇੱਥੇ, ਮਾਲ ਵੇਖੋ
ਨਹੀਂ ਉਹਦਾ ਨਹੀਂ ਉਹਦਾ
ਹੈਂ,
ਕਿੰਨਾ ਹੁੰਦਾ।
ਦੋ ਕਰਵਾ ਇੱਕ ਇਹ ਆ ਤੇ ਇੱਕ ਉਹ ਆ, ਦੋ ਬਰਾਬਰ।
ਇੱਕ ਫੜ ਇਹ ਆ ਸਾਡੇ ਕੋਲ ਤੇ ਇੱਕ ਉਧਰ ਆ ਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਡੀਐਮ ਸਾਹਿਬ, ਡੀਐਮ ਸਾਹਿਬ ਕਿੱਥੇ ਆ? ਸਰ ਜੀ, ਇੱਥੇ ਇਹਨਾਂ ਦੀ ਵੀ ਦੋ ਦੋ ਦੀ ਪ੍ਰਪੋਜ਼ਲ ਬਣਾਓ। ਦੋ ਸ਼ੈੱਡ ਇੱਥੇ ਦੇਣੇ ਆਪਾਂ, ਠੀਕ ਹੈ? ਦੋ ਦੀ ਪ੍ਰਪੋਜ਼ਲ ਬਣਾ ਕੇ ਭੇਜੋ। ਉਹ ਮੁੱਖ ਮੰਤਰੀ ਦੇ ਪੈਰ ਪੂਰ ਫੜ ਲਾਂਗੇ, ਭਰਾ ਪੈਸੇ ਦੇ ਸਾਨੂੰ, ਹੋਰ ਕੀ ਆ। ਹੈਂ? ਉਹਦੇ ਨਹੀਂ, ਉੱਥੇ ਮੁੜ ਕੇ ਸੀਐਮ ਸਾਹਿਬ ਕੋ ਲਾਗੇ ਜਿਹੜੇ ਦੂਜੇ ਬੈਠੇ ਹੁੰਦੇ ਨਾ ਮੰਤਰੀ, ਓਏ ਅੱਗੇ ਸਾਰਾ ਕੁਝ ਲੈ ਗਿਆ ਧਾਲੀਵਾਲ ਜੀ, ਇਹ ਫੇਰ ਆ ਗਿਆ ਜੀ। ਤੇ ਕਿਤੇ ਫੇਰ ਇੱਕ ਵੇਲੇ ਫੇਰ ਉਹਦੇ ਪੈਰ ਪੂਰ ਘੁੱਟਾਂਗੇ, ਮਾਤਾ ਏਦਾਂ ਨਾ ਕਰੋ, ਦੋ ਸ਼ੈੱਡ ਪੈਸੇ ਪਾ ਦਿਓ। ਭੇਜੋ ਤੁਸੀਂ, ਭੇਜੋ, ਦੋ ਸ਼ੈੱਡ ਇਹਨਾਂ ਨੂੰ ਬਣਾ ਦਈਏ ਆਪਾਂ। ਠੀਕ ਹੈ ਕਿ ਨਹੀਂ ਗੱਲ? ਹਾਂ ਹਾਂ, ਠੀਕ ਹੈ ਜੀ। ਚੜ੍ਹਦੀ ਕਲਾ ਰਹੋ, ਤੁਹਾਨੂੰ ਸਭ ਨੂੰ ਵਧਾਈਆਂ। ਪਰਮਾਤਮਾ ਸੱਤ ਅੱਠ ਦਿਨ ਸਭ ਦਾ ਦਾਣਾ ਤੂੜੀ ਹਰ ਚੀਜ਼ ਜਿਹੜੀ ਘਰੋਂ ਘਰੀ ਆਵੇ, ਖੁਸ਼ੀਆਂ ਮਾਣੋ। ਹਾਂ, ਉਹ ਠੀਕ ਹੈ ਜੀ, ਚਲੋ ਠੀਕ ਹੈ, ਠੀਕ। ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅਜਨਾਲਾ ਵਿਧਾਨ ਸਭਾ ਦੀਆਂ ਚਾਰ ਮੰਡੀਆਂ ਜਿਹੜੀਆਂ ਮੇਨ ਮੰਡੀਆਂ ਜਿਹੜੀਆਂ ਜਿੱਥੇ ਕਣਕ ਦੀ ਖਰੀਦ ਜ਼ਿਆਦਾ ਹੁੰਦੀ ਹੈ, ਅਜਨਾਲਾ, ਸੁਧਾਰ ਤੇ ਚਮਿਆਰੀ ਤੇ ਅਵਾਨ ਸਭ ਤੋਂ ਵੱਡੀ ਮੰਡੀ ਸਾਡੀ ਆ ਹੈ। ਇੱਥੇ ਬੜੀ ਕਣਕ ਆਉਂਦੀ, ਬਹੁਤ ਧੋ- ਝੋਨਾ ਵੀ ਬੜਾ ਆਉਂਦਾ, ਕਣਕ ਵੀ ਬਹੁਤ ਆਉਂਦੀ। ਸੋ ਚਾਰੇ ਮੰਡੀਆਂ 'ਚ ਤੁਸੀਂ ਸਾਰੇ ਮੀਡੀਆ ਵਾਲੇ ਸਾਥੀਆਂ ਨੇ ਵੇਖਿਆ ਕਿ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਆ। ਸ਼ੈੱਡ ਵੀ ਕੰਪਲੀਟ ਨੇ, ਸੜਕਾਂ, ਪਾਣੀ, ਬਿਜਲੀ, ਬਾਰਦਾਨਾ ਔਰ ਪੇਮੈਂਟ। ਦੇਖੋ, ਜੇ ਅਸੀਂ ਉਹਨੂੰ ਭਰਨਾ ਹੁਣ ਬੋਰੀਆਂ ਦੇ ਵਿੱਚ ਮਾਲ, ਤੇ ਸ਼ਾਮ ਨੂੰ ਚਾਰ, ਸਾਢੇ ਚਾਰ, ਪੰਜ ਵਜੇ ਪੈਸੇ ਪੈ ਜਾਣੇ। ਇੱਦਾਂ ਦਾ ਪ੍ਰਬੰਧ ਕਦੀ ਕਿਸੇ ਗੌਰਮੈਂਟ ਦੇ ਵਿੱਚ ਹੋਇਆ? ਇਹ ਸਾਰਾ bhagwant mann ਜੀ ਦੀ ਗੌਰਮੈਂਟ ਦੇ ਵਿੱਚ ਤੇ ਅਰਵਿੰਦ ਕੇਜਰੀਵਾਲ ਜੀ ਦੀ ਦਿਸ਼ਾ ਨਿਰਦੇਸ਼ਾਂ 'ਚ ਸਾਰੇ ਪੰਜਾਬ ਦੇ ਵਿੱਚ ਕੰਮ ਹੋ ਰਿਹਾ। ਇਹ ਪਹਿਲੀ ਵਾਰ ਹੋ ਰਿਹਾ ਇਤਿਹਾਸ 'ਚ। ਅਸੀਂ ਆਪ ਕਿਸਾਨਾਂ ਦੇ ਪੁੱਤ ਆ, ਸਾਨੂੰ ਆਪ ਅਸੀਂ ਜਦੋਂ ਮੰਡੀਆਂ ਜਾਂਦੇ ਹੁੰਦੇ ਹਾਂ ਤੇ ਦਸ ਦਸ ਦਿਨ ਬਾਅਦ ਹਿਸਾਬ ਕਰਾਉਣ ਜਾਣਾ, ਫਿਰ ਕਿਤੇ ਮਹੀਨੇ ਕੁ ਬਾਅਦ ਆੜ੍ਹਤੀ ਨੇ ਕਹਿਣਾ ਕੋਈ ਨਹੀਂ ਜੀ, ਆ ਜਾਓ ਜੀ, ਅੱਧੇ ਕੁ ਲੈ ਜਾਓ ਜੀ, ਫੇਰ ਲੈ ਜਾਓ ਜੀ। ਤੇ ਹੁਣ ਵੇਖੋ ਕਿੱਦਾਂ ਉਹ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਵੀ ਜਿਹੜਾ ਮਿੰਟੋ ਮਿੰਟੀ ਪੈਸੇ, ਮਿੰਟੋ ਮਿੰਟੀ ਚ ਚ- ਚੁੱਕ ਕੇ ਘਰ ਨੂੰ ਜਾਣਾ, ਤੁਲਾ ਕੇ ਘਰ ਨੂੰ ਜਾਣਾ। ਸੋ ਹਰ ਤਰ੍ਹਾਂ ਦਾ ਕੰਪਲੀਟ ਮੰਡੀਆਂ ਦਾ ਜਿਹੜਾ ਪ੍ਰਬੰਧ ਹੈ, ਮੰਡੀਆਂ ਦੇ ਵਿੱਚ ਕੀਤਾ ਪ੍ਰਬੰਧ। ਇਸ ਕਰਕੇ ਮੇਰਾ ਖਿਆਲ ਆ ਅਗਲੇ ਦਸ ਦਿਨ ਦੇ ਵਿੱਚ ਅਜਨਾਲਾ ਵਿਧਾਨ ਸਭਾ ਹਲਕੇ ਦੇ ਸਾਰੇ ਕਿਸਾਨ ਆਪਣੀ ਕਣਕ ਦੀ ਕਟਾਈ ਕਰਕੇ ਮੰਡੀਆਂ 'ਚ ਲੈ ਕੇ ਆਉਣਗੇ ਤੇ ਉਹਨਾਂ ਦੀ ਵਧੀਆ ਢੰਗ ਨਾਲ ਖਰੀਦ ਕਰਾਂਗੇ।
ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਕੀ ਦਿੱਤੇ ਗਏ?
ਨਹੀਂ, ਨਿਰਦੇਸ਼ ਇਹੋ ਦਿੱਤੇ ਵੀ ਕਿਸੇ ਨੂੰ ਮੰਡੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ, ਬਾਰਦਾਨੇ ਦੀ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ, ਮੁੜ ਕੇ ਚੁਕਾਈ ਦੀ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ, ਉਸੇ ਵੇਲੇ ਮੰਡੀ ਖਾਲੀ ਹੋਣੀ ਚਾਹੀਦੀ ਹੈ। ਇਹ ਸਾਰੇ ਨਿਰਦੇਸ਼ ਦਿੱਤੇ ਇਹਨਾਂ ਨੂੰ, ਮੀਟਿੰਗਾਂ ਵੀ ਕੀਤੀਆਂ ਸਾਰੀਆਂ ਏਜੰਸੀਆਂ ਦੇ ਇੰਸਪੈਕਟਰ, ਡੀ।